ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਰਸੀ ਵੈੜ ਤਾਜੀ ਸੂਈ ਦਿਖਾਵਾਂਗੇ, ਸੇਲ ਆ। ਸੋ ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ, ਇੱਥੋਂ ਵੀਡੀਓ ਕਵਰ ਕਰਦੇ ਪਏ। ਮੋਬਾਈਲ ਨੰਬਰ ਕਿੰਨਾ ਜੀ?
83609 30600।
83609 30600।
30600।
ਸੋ ਇਹ ਸਾਹਮਣੇ ਆਪਾਂ ਸਕਰੀਨ ਤੇ ਵਹਿੜੀ ਦੇਖਦੇ ਪਏ ਆ, ਦੂਜਾ ਸੂਆ ਤਾਜੀ ਸੂਈ ਹੋਈ ਆ। ਸੂਈ ਨੂੰ ਲਗਭਗ ਅੱਜ ਇਹਨੂੰ 14 ਤੋਂ 15 ਦਿਨ ਹੋ ਚੁੱਕੇ ਆ। ਸੋ ਕੱਦ ਕਾਠ ਵਗੈਰਾ ਤੁਸੀਂ ਬੱਚੇ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ। ਮਗਰ ਇਹਦੇ ਬੱਚੀ ਆ, ਫੀਮੇਲ ਕਾਫ, ਤੇ 12 ਲੀਟਰ ਦੁੱਧ ਨੈਟ ਬਿਲਕੁਲ ਚੋਣ ਵਾਲਾ ਇਸ ਵਕਤ ਇਹ ਥੱਲੇ ਹਾਜ਼ਰ ਆ। ਲਗਭਗ ਹੋਇਆ 12-15 ਕੁ ਦਿਨ ਸੂਈ ਨੂੰ। ਸੋ ਵੀਰੋ, ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਕੱਦ ਕਾਠ ਚੰਗਾ, ਸੋਹਣੀ ਵਧੀਆ ਵਜਨ ਵਜੂਦ ਵਾਲੀ, ਤੇ ਬਾਕੀ ਰੇਟ ਬਿਲਕੁਲ ਵਾਜਬ ਇਹਦਾ। 52,000 ਰੁਪਿਆ ਵਹਿੜੀ ਦਾ ਇਹਦਾ ਰੇਟ ਹੈਗਾ ਤੇ 12 ਕਿਲੋ ਦੁੱਧ ਨੈਟ ਚ ਬੰਦ ਪਵੇ, ਇੱਥੇ ਬੰਦੋ। 12 ਕਿਲੋ ਦੁੱਧ ਨੈਟ ਚੋਣ ਦਾ ਹਾਜ਼ਰ ਆ। ਰੇਟ ਸਿਰਫ ਇਹਦਾ 52,000 ਰੁਪਿਆ ਵੇਚਣ ਵਾਲਾ ਰੇਟ ਰੱਖਿਆ ਜਮਾ। ਤੇ ਬਾਕੀ ਬੱਚਾ ਪਿੱਛੇ ਦੇਖ ਸਕਦੇ, ਫੀਮੇਲ ਕਾਫ ਬੱਚਾ ਇਹਦੇ। ਸੋ ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ, 52,000 ਕੀਮਤ ਆ, ਮਾਨਤਾਨ ਹੋ ਜੂ। 12 ਕਿਲੋ ਦੁੱਧ ਨੈਟ ਬਿਲਕੁਲ ਚੋਣ ਦਾ ਹਾਜ਼ਰ ਆ। ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ। ਕਿਸੇ ਵੀ ਵੀਰ ਦੇ ਵਹਿੜੀ ਪਸੰਦ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।